ਮੈਂ ਇਹ ਦੇਖਿਆ ਇਸ ਪਿੰਡ 'ਚ, ਇਹ ਪਿੰਡ 'ਚ ਪਹਿਲਾਂ ਬਹੁਤ ਨਸ਼ਾ ਸੀ।
ਜੀ।
ਕਾਫੀ ਬੱਚੇ ਨਸ਼ੇ ਦੇ ਸ਼ਿਕਾਰ ਹੋਏ ਨੇ।
ਜੀ।
ਪਰ ਇਹ ਪਿੰਡ ਉਸ ਗੱਲ ਤੋਂ ਹੁਣ ਬਿਲਕੁਲ ਪਿੱਛੇ ਹਟ ਚੁੱਕਿਆ ਹੈ, ਗ੍ਰੀਨ ਜ਼ੋਨ 'ਚ ਆ ਗਿਆ। ਮੈਂ ਇਸ ਗੱਲ ਦੀ ਪਿੰਡ ਵਾਸੀਆਂ ਨੂੰ ਵੀ ਇਸ ਗੱਲ ਦੀ ਵਧਾਈ ਦਿੰਦੀ ਹਾਂ, ਸਰਪੰਚ ਸਾਹਿਬ ਦੇ ਸਹਿਯੋਗ ਨਾਲ, ਪਿੰਡ ਵਾਸੀਆਂ ਦੇ ਸਹਿਯੋਗ ਨਾਲ, ਪੁਲਿਸ ਦੇ ਸਹਿਯੋਗ ਨਾਲ ਇਹ ਬਿਲਕੁਲ ਨਸ਼ਾ ਖਤਮ ਹੈ।
ਜੀ।
ਜਿਹੜੇ ਕੋਈ ਨਸ਼ਾ ਕਰਦੇ ਨੇ, ਸਾਡੀ ਕੋਸ਼ਿਸ਼ ਇਹ ਹੈ ਵੀ ਅਸੀਂ ਉਹਨਾਂ ਨੂੰ ਇਸ ਕੰਮ ਤੋਂ ਹਟਾ ਕੇ ਜਾਂ ਕਾਉਂਸਲਿੰਗ ਕਰਕੇ ਜਾਂ ਅਸੀਂ ਉਹਨਾਂ ਨੂੰ ਕਿਤੇ ਹਸਪੀਟਲ 'ਚ ਟ੍ਰੀਟਮੈਂਟ ਦੇ ਕੇ ਅਸੀਂ ਉਹਨਾਂ ਦਾ ਨਸ਼ਾ ਛਡਾਈਏ।
ਜੀ।
ਤੇ ਮੈਂ ਤਾਂ ਇਹੀ ਕਹੂੰਗੀ ਵੀ ਨਸ਼ਾ ਬਹੁਤ ਮਾੜਾ ਹੈ, ਬੱਚਿਆਂ ਨੂੰ ਖੇਡਾਂ ਵਾਲੇ ਪਾਸੇ ਲਾਉਣਾ ਚਾਹੀਦਾ। ਤੁਹਾਡੇ ਪਿੰਡ 'ਚ ਅੱਛਾ ਹੈ, ਅਹ ਨਸ਼ੇ ਵਾਲੇ ਪਾਸੇ ਤੋਂ ਹਟ ਕੇ ਬੱਚੇ ਤਕਰੀਬਨ ਸਪੋਰਟਸ ਵਾਲੇ ਪਾਸੇ ਲੱਗੇ ਹੋਏ ਨੇ। ਸਰਪੰਚ ਸਾਹਿਬ ਦਾ ਬਹੁਤ ਸਹਿਯੋਗ ਹੈ, ਪਿੰਡ ਵਾਸੀਆਂ ਦਾ ਬਹੁਤ ਸਹਿਯੋਗ ਹੈ।
ਜੀ, SHO ਸਾਹਿਬਾਨ, ਕਿਸ ਤਰ੍ਹਾਂ ਲੱਗਦਾ ਆ ਨੌਜਵਾਨ ਜਿਹੜੀ ਪੀੜ੍ਹੀ ਹੈਗੀ ਉਹਨੂੰ ਬਚਾਉਣ ਦੇ ਵੱਡੇ ਉਪਰਾਲੇ ਸਮੇਂ-ਸਮੇਂ ਤੇ ਪੁਲਿਸ ਵੱਲੋਂ ਚੱਕੇ ਜਾ ਰਹੇ ਨੇ?